ਪਾਸਟਰ ਬਲਜੀਤ ਸਿੰਘ ਨੂੰ ਅੱਜ ਮੁਹਾਲੀ ਪੌਕਸੋ ਕੋਰਟ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਇਸ ਮੌਕੇ ਦੇ ਉੱਤੇ ਕਈ ਜਥੇਬੰਦੀਆਂ ਵੱਲੋਂ ਪਾਸਟਰ ਬਰਜਿੰਦਰ ਸਿੰਘ ਦੀ ਫੋਟੋ ਉੱਤੇ ਕਾਲਕਮਲ ਕੇ ਅਤੇ ਜੁੱਤੀਆਂ ਮਾਰ ਕੇ ਤੇ ਜੁੱਤੀਆਂ ਦਾ ਹਾਰ ਪਾ ਕੇ ਉਸ ਦੇ ਖਿਲਾਫ ਰੋਸ ਜਤਾਇਆ ਗਿਆ। ਇਸ ਮੌਕੇ ਤੇ ਸਜ਼ਾ ਹੋਣ ਤੋਂ ਬਾਅਦ ਸੁਰੱਖਿਆ ਦੇ ਪਾਰੀ ਪ੍ਰਬੰਧ ਦੇਖਣ ਨੂੰ ਮਿਲੇ। ਦੇਖੋ ਮੈਂ ਆ ਲਾਸਟ ਟਾਈਮ ਵੀ ਕਿਹਾ ਸੀ ਮੈਨੂੰ ਮਾਨਸਿਕ ਬੋਧ ਦਾ ਦਸਤਾ ਪੂਰਾ ਕਰਾਓ ਅੱਜ ਵੀ ਮੈਂ ਸੇਮ ਇਹੀ ਕਹਾਂਗੀ ਕਿ ਮੈਨੂੰ ਮਾਨਸਿਕ ਬੋਧ ਦਾ ਦਸਤਾ ਪੂਰਾ ਕਰਾਓ ਸਭਾ ਸਾਰੇ ਨੇ ਤੁਹਾਡਾ ਤੁਸੀਂ ਇੱਥੇ ਆਏ ਹੋ ਇਸ ਚੀਜ਼ ਨੂੰ ਕਦੋਂ ਕੀਤਾ ਸੱਤ ਸਾਲ ਹੋ ਗਏ ਮੈਡਮ 2018 ਤੋਂ ਲੈ ਕੇ ਹੁਣ ਤੱਕ ਕੀ 15 ਦੀ ਜਿਹੜਾ ਤੁਸੀਂ ਫੇਸ ਕੀਤੀ ਹੈ ਹੁਣ ਚਾਹੇ ਫੈਸਲਾ ਮੈਂ ਬਹੁਤ ਸਾਰੀਆਂ ਚੀਜ਼ਾਂ ਫੇਸ ਕੀਤੀਆਂ ਬਟ ਇਸ ਇਹਨਾਂ ਚੀਜ਼ਾਂ ਨੂੰ ਮੈਂ ਸਾਰ ਨੂੰ ਤੁਹਾਡੇ ਨਾਲ ਸਾਰਿਆਂ ਨਾਲ ਗੱਲ ਕਰਾਂਗੀ ਹੁਣ ਬਸ ਮੈਂ ਇਹੀ ਕਹਿੰਦ ਮੈਨੂੰ ਫੈਸਲਾ ਦਿਵੇਟ

जिस तरह का वो दरिंदा है जिस तरह उसने किया कुछ लोगों को पता नहीं है केस क्या है क्या नहीं है बस कमेंट्स कर रहे हैं और किसी को पता ही नहीं दो हजार अठारह में केस तो हुआ था वो तो अपने आप को बहुत सच्चा सुच्चा दिखा रहा था लेकिन जिस तरह का वो दरिंदा है कम से कम उसको लड़ रही है मैं सबको पहले बताया हुआ मैं बार बार उस चीज को फेस नहीं करना चाहती बता आप लोगों को सबको पता जो विजिंदर पाश नकली है धर्म की आड़ में खेल खेलता है महिलाओं के साथ ये हमें ना सहन योग है ना बर्दाश्त जोग है हम इसकी जितनी निंदा कर सकते हैं करेंगे मैं आईओ साहब सबसे पहले आईओ होता है जो प्रेस कट ऑफ करता है जस साहब के आईओ को शूट करूंगा पीपी साहब को शूट करूंगा स्टेट का जो पीपी होता है उसके बाद जस साहब को शूट करूंगा और मीडिया को शूट करूंगा कि जो आज आप बजेंद्र पाशके खिलाफ खबर चलाओगे बहुत बढ़िया है मैं आपसे निवेदन करूंगा कि जस साहब ने भी इसको कम से कम फांसी की सजा दो ताकि जो धरती में ऐसे कलंक कलंक लोग हैं मां-बापा का सत्कार नहीं करते इनको चलदा कर दो जो इसके जो बाहर विरोध करने में लोग खड़े हैं विजेंद्र पास्टर के इन लोगों को बोलूंगा बजेंद्र पास्टर साथ छोड़ दें क्योंकि जो लोग नकली लोग हैं बहरूपीए हैं भेड़िए हैं ये समाज में के रहने के लायक नहीं है तो क्योंकि आगे को पता नहीं क्या क्या, क्या करेंगे ये पीछे का क्या कर क्या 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 क्या? जो सी बी आई प्रॉपर्टी है इसकी जांच होनी चाहिए जो न्यू चंडीगढ़ बनाई बीस लाख लोगों को मैं कह रहा हूँ चाहता हूँ जो आपने मुंह से कहते हैं बीस लाख लोग हैं बीस लाख लोग वापस आ जाए ਜੋ ਜੋ ਵੀ ਕੋਈ ਵੀ ਚਾਹਤੇ ਫਾਂਸੀ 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 ਹੋਣੀ ਚਾਹੀਏ ਐਸੇ ਇਹ ਮਹਾ ਗੰਦਾ ਆਦਮੀ ਹੈ ਮੈਨੂੰ ਸਹਨ ਨਹੀਂ ਹੋ ਰਹਾ ਮੈਂ ਬਰਦਾਸ਼ਤ ਨਹੀਂ ਹੋ ਰਹਾ ਮੇਰੇ ਕੋਲ ਅੰਦਰ ਦੁੱਖ ਲੱਗ ਰਹਾ ਹੈ ਮਾਮਾ ਭੈਣਾ ਜੀ ਮਾਮਾ ਭੈਣਾ ਖੜੀ ਹੋ ਕੇ ਇਹਨਾਂ ਨੂੰ ਪੁੱਛੋ ਕਿ ਕਿੰਨਾ ਗੰਦਾ ਆਦਮੀ ਹੈ ਜੀ ਇਸ ਲਈ ਉਹ ਇਸ ਨੂੰ ਫਾਂਸੀ ਹੋਣੀ ਚਾਹੀਏ ਇਹ ਦੁਸ਼ਟ ਲੋਕ ਹੈ ਮੈਂ ਬਿਸ਼ੂ ਗਰੁੱਪ ਆਫ ਜੀ ਕੋ ਬੋਲੂਗਾ ਜਿੰਨ ਕੋ ਇਸਾਈ ਭਾਈ ਚਾਰੇ ਸੈ ਇਮਰੇ ਨਿਕਾਲ ਦੇ ਜੀ ਇੱਕ ਤਾਂ ਵੱਡਾ ਫੈਸਲਾ ਆਇਆ ਦੂਜਾ ਤੁਸੀਂ ਲੱਗ ਤੋਂ ਕੰਪਲੀਟ ਦਿੱਤੀ ਉਹ ਕੀ ਪੂਰੇ ਐਡਰੈਸ ਗੈਰੀ ਦੇਖੋ ਦੇਖੋ ਜਿਹੜੀ ਲੱਗ ਤੋਂ ਕੰਪਲੀਟ ਦਿੱਤੀ ਹੈ ਜੀ ਡੀਸੀ ਸਾਹਿਬ ਨੂੰ ਇਹ ਮੰਗ ਕੀਤੀ ਹੈ ਕਿ ਇਹਦੇ ਡੇਰੇ 'ਚ ਜਾਂਚ ਕੀਤੀ ਜਾਵੇ ਜਾਂਚ ਜੋ ਉੱਥੇ ਚੱਲ ਰਿਹਾ ਪਖੰਡਵਾ ਚੱਲ ਰਿਹਾ ਲੋਕਾਂ ਦਾ ਤਰਵਤਨ ਕਰਾਇਆ ਜਾ ਰਿਹਾ ਲਾਲਚ ਦੇ ਕੇ ਕਰਵਾਇਆ ਜਾ ਰਿਹਾ ਉੱਥੇ ਹੋਰ ਬਹੁਤ ਸਾਰੀਆਂ ਭੈਣਾਂ ਨੇ ਜਿਹੜੀਆਂ ਫਸੀਆਂ ਨੇ ਉਹਨੂੰ ਬਾਹਰ ਨਹੀਂ ਕੱਢਣ ਦੇ ਰਹੇ ਉਹਨਾਂ ਨੂੰ ਬਾਹਰ ਕੱਢਿਆ ਜਾਵੇ ਬਾਹਰ ਕੱਢ ਕੇ ਉਹ ਵੀ মিডিਆ ਸਾਹਮਣੇ ਆਣ ਗਿਆ ਪੈਣਾ ਜਿਹਨਾਂ ਦੀ ਹੁਣ ਤਕਰੀਬਨ 4-5 ਦਿਨ ਪਹਿਲਾਂ ਉਹਦੀ ਕਟਾਈ ਕੀਤੀ ਗਈ ਕੱਪੜੇ ਉਤਾਰ ਕੇ ਕਟਾਈ ਕੀਤੀ ਗਈ ਜਿਹੜਾ ਮੁੰਡਾ ਵੀਡੀਓ ਚ ਉਹਦੀ ਵੀ ਕਟਾਈ ਕੀਤੀ ਗਈ ਉਹਨਾਂ ਨੂੰ ਬਾਹਰ ਕੱਢਿਆ ਜਾਵੇ ਤੇ ਡੇਰਾ ਜਿਹੜਾ ਚਰਦੇ ਨੂੰ ਸੀਲ ਕੀਤਾ ਜਾਵੇ ਧਰਮ ਦੇ ਨਾਂ ਦੇ ਬੰਦਾ ਪੈਸੇ ਇਕੱਠੇ ਕਰਦਾ ਸੀ ਯਾਰ ਕਿਹੜੇ ਕਿਤਾਬ ਚ ਲਿਖਿਆ ਕਿਹੜੇ ਉੱਤੇ ਲਿਖਿਆ ਕਿ ਤੈਨੂੰ ਸ਼ਰਮ ਨਹੀਂ ਆਉਣੀ ਇਹੋ ਏਦਾਂ ਦੇ ਕੰਮ ਕਰ ਅੱਜ ਉਹ ਮੀਟਿੰਗ ਸੀ ਸਾਨੂੰ ਇਹ ਵੀ ਕੈਲ ਦਾ ਸਾਨੂੰ ਮੀਟ ਪੂਰੀ ਸੀਗੀ ਮਾਨਵ ਜੱਜ ਸਾਹਿਬ ਨੇ ਬਹੁਤ ਧ ਤੇ ਬਾਕੀ ਅਸੀਂ ਬਹੁਤ ਖੁਸ਼ ਆ ਅੱਜ ਬਾਕੀ ਇੱਕੋ ਕੇਸ ਹੋਈ ਜਿਹੜੇ ਦੋ ਕੇਸ ਉਹ ਵੀ ਪੈਂਡਿੰਗ ਹਜਾਂ ਉਹਨਾਂ 'ਚ ਵੀ ਇਹੀ ਕੁਝ ਹੋਊਗਾ ਉਹ ਨਹੀਂ ਮਤਲਬ ਨਿਕਲ ਨਹੀਂ ਸਕਦਾ ਬਾ ਨਿਕਲ ਨਹੀਂ ਦਮਾਂਗੇ ਅਸੀਂ ਹੋਰ ਹਾਈ ਜਿਹੜੇ ਪੰਜ ਬੰਦੇ ਕਹਿੰਦੇ ਸੀ ਬਰੀ ਹੋ ਗਏ ਉਹ ਵੀ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ ਅਸੀਂ ਇੱਥੋਂ ਵਿਹਲੇ ਹੋ ਗਏ ਹੁਣ ਹਾਈ ਕੋਰਟ ਜਾਵਾਂਗੇ ਅਸੀਂ ਕਿਉਂ ਪੰਜ ਬੰਦਿਆਂ ਨੂੰ ਵੀ ਆਪਾਂ ਸੱਜਾ ਸੁਣਾਵਾਂਗੇ ਜੀ